ਸੰਤਾਂ ਤੋਂ ਬਾਝ ਪਿਆਰੇ। ਸੰਤਾਂ ਤੋਂ ਬਾਝ ਪਿਆਰੇ, ਸੰਤਾਂ ਤੋਂ ਬਾਝ ਪਿਆਰੇ, ਸੰਤਾਂ ਤੋਂ ਬਾਝ ਪਿਆਰੇ, ਸੰਤਾਂ ਤੋਂ ਬਾਝ ਪਿਆਰੇ। ਸੰਤਾਂ ਤੋਂ ਬਾਝ ਪਿਆਰੇ, ਸੰਤਾਂ ਤੋਂ ਬਾਝ ਪਿਆਰੇ। ਜੀ ਸੌਂਦੇ ਦਰਬਾਰ ਨਾ, ਸੰਤਾਂ ਤੋਂ ਬਾਝ ਪਿਆਰੇ, ਸੌਂਦੇ ਦਰਬਾਰ, ਸੰਤਾਂ ਤੋਂ ਬਾਝ ਪਿਆਰੇ। ਕਬੀਰ ਜਹ ਜਹ ਹਉ ਫਿਰੋਂ ਕੌਤਕ ਠਾਉ ਠਾਏ, ਇਕ ਰਾਮ ਸਨੇਹੀ ਬਾਹਰਾ ਊਜੜ ਮੇਰੇ ਭਾਏ। ਘੋਰ ਬਿਨਾ ਨਾਹੀ ਅਸਵਾਰ, ਸਾਧੂ ਬਿਨ ਨਾਹੀ ਦਰਬਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਹਜ਼ੂਰੀ, ਨਿੱਘੀ ਮਿੱਠੀ ਸਦਾ ਸੁੱਖ ਦੇਣ ਵਾਲੀ ਗੋਦ ਵਿੱਚ ਬੈਠ ਕਰਕੇ ਰੱਬ ਦਾ ਹੀ ਰੂਪ, ਮਾਂ ਪਿਓ ਨਾਲੋਂ ਵੀ ਵੱਧ ਪਿਆਰ ਦੇਣ ਵਾਲੇ ਸਾਹਿਬ ਤੁਲ ਨਾ ਮਿਹਰਬਾਨ, ਮਾਤ ਪਿਤਾ ਨਾ ਦੇਵ ਸਬਾਈ। ਭਾਈ ਗੁਰਦਾਸ ਜੀ ਕਹਿੰਦੇ ਨੇ, ਡਿੱਠੇ ਸਭੇ ਠੋਕ ਵਜਾਏ। ਮਾਤਾ ਪਿਤਾ ਨਾਲੋਂ ਵੀ ਵੱਧ ਸਤਿਕਾਰ ਮਾਣ ਦੇਣ ਵਾਲੇ ਔਰ ਜੀਵਨ ਦਾਤੇ, ਕਿਉਂਕਿ ਸਾਧੂ ਨੂੰ ਮਿਲ ਕਰਕੇ ਜੀਵਨ ਪ੍ਰਾਪਤ ਹੁੰਦਾ ਹੈ। ਨਾਮ ਤੋਂ ਬਗੈਰ ਜੀਵਨ ਮੁਰਦਿਆਂ ਦੇ ਸਮਾਨ ਹੈ। ਨਾਮਹੀਨ ਅਸ ਸਵਾਸ ਸਹਿਤ ਹੈ, ਜਿਹ ਬਦ ਭਸਰਾ ਫੂਕ ਬਹਿਤ ਹੈ। ਜੀਵਨ ਦਾਤੇ ਸ੍ਰੀ ਮਾਨ ਸੰਤ ਜੀ ਮਹਾਰਾਜ, santbaba ਕਰਮ ਸਿੰਘ ਮਹਾਰਾਜ ਜੀ, ਉਹਨਾਂ ਦੀ ਨਿੱਘੀ ਮਿੱਠੀ ਯਾਦ ਮਨਾਉਣ ਦਾ ਸੁਭਾਗ ਪ੍ਰਾਪਤ ਹੈ। ਗੁਰਫਤਿਹ ਦੀ ਸਾਂਝ ਪਾਓ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੁਝ ਕੁ ਗੁਰਮੁਖਾਂ ਵੱਲੋਂ ਹੁਕਮ ਸੀ, ਵੈਸੇ ਤੇ ਮਹਾਂਪੁਰਖਾਂ ਦੀ ਜੀਵਨੀ ਆਪਾਂ ਕੀ ਵਰਣਨ ਕਰ ਸਕਦੇ ਹਾਂ ਬਾਹਰੋਂ ਦੇਖ ਕੇ, ਚਲੋ ਉਹਦੇ ਵਿੱਚੋਂ ਵੀ ਸਿੱਖਿਆ ਲੈਣੀ ਹੈ। ਰਾਮਪੁਰਾ ਫੂਲ ਦੇ ਨੇੜੇ ਜਿਉਂਦ ਪਿੰਡ ਹੈ, ਉੱਥੇ ਦੀਵਾਨ ਲੱਗ ਰਹੇ ਸੀ, ਰਾਤ ਦੇ ਦੀਵਾਨ ਸੀ। ਮਹਾਰਾਜ ਜੀ ਕਹਿੰਦੇ ਚਲੋ ਤੁਹਾਨੂੰ ਦਿਆਲਗੜ੍ਹ ਜੱਸੜਵਾਲ, ਇੱਕ ਪਿੰਡ ਦੇ ਦੋ ਨਾਮ ਹਨ, ਦਿਆਲਗੜ੍ਹ ਵੀ ਕਹਿ ਦਿੰਦੇ ਆ, ਜੱਸੜਵਾਲ ਵੀ, ਜੱਸੜ ਗੋਤ ਹੈ। ਚਲੋ ਤੁਹਾਨੂੰ ਜੱਸੜਵਾਲ ਦਿਆਲਗੜ੍ਹ ਦਿਖਾ ਕੇ ਲਿਆਉਂਦੇ ਹਾਂ, ਜਿੱਥੇ ਰਹਿ ਕਰਕੇ ਸਾਨੂੰ ਕੁਝ ਸਮਾਂ ਸੰਗਤਾਂ ਨੂੰ ਗੁਰੂ ਨਾਲ ਜੋੜਨ ਦਾ ਸੁਭਾਗ ਪ੍ਰਾਪਤ ਹੋਇਆ। ਚਲੋ ਪਹੁੰਚੇ ਦਿਆਲਗੜ੍ਹ ਜੱਸੜਵਾਲ, ਜਾ ਕੇ ਦਰਸ਼ਨ ਮੇਲੇ ਕੀਤੇ। ਉੱਥੋਂ ਮੁੜਦੇ ਹੋਏ ਕਹਿੰਦੇ ਗੁਰੂ ਤੇਗ ਬਹਾਦਰ ਜੀ ਦਾ ਸਥਾਨ, ਉੱਥੇ ਆਪਾਂ ਨਤਮਸਤਕ ਹੋ ਕੇ ਚੱਲਾਂਗੇ, ਗੁਰਦੁਆਰਾ ਅੜੀਸਰ ਸਾਹਿਬ। ਪਹੁੰਚੇ ਗੁਰਦੁਆਰਾ ਅੜੀਸਰ ਸਾਹਿਬ, ਰਸਤੇ ਵਿੱਚ ਆਉਂਦਾ ਸੀ, ਭਾਵੇਂ ਥੋੜ੍ਹਾ ਫਰਕ ਨਾਲ ਸੀ, ਪਰ ਫਿਰ ਵੀ ਕੋਈ ਧਰਤੀ ਦੇ ਭਾਗ, ਇੱਥੇ ਬੇਨਤੀ ਕਰੂੰ ਵੀ ਭਾਗ ਤੇ ਗੁਰੂ ਤੇਗ ਬਹਾਦਰ ਜੀ ਹੀ ਲਾ ਗਏ, ਪਰ ਕੋਈ ਸਮਾਂ ਹੁੰਦਾ ਪ੍ਰਗਟ ਹੋਣਾ ਹੁੰਦਾ ਧਰਤੀ ਨੇ। ਉਹ ਗੁਰਦੁਆਰਾ ਅੜੀਸਰ ਸਾਹਿਬ ਬਹੁਤ ਸਾਰੀਆਂ ਸੰਗਤਾਂ ਜਾਂਦੀਆਂ ਨੇ। ਅੱਜ ਇਤਨਾ ਇਕੱਠ ਹੁੰਦਾ ਜਿਵੇਂ ਸ੍ਰੀ ਹਰਿਮੰਦਰ ਸਾਹਿਬ ਇਕੱਠ ਦੀ ਤਰ੍ਹਾਂ ਇਕੱਠ ਹੁੰਦਾ। ਪਰ ਉਸ ਸਮੇਂ ਜਦੋਂ ਅਸੀਂ ਗਏ, ਰਾਤ ਰਹੇ ਸੀ ਦਿਆਲਗੜ੍ਹ, ਸਵੇਰੇ ਸਵਖਤੇ ਗਏ, ਆਸਾ ਜੀ ਦੀ ਵਾਰ ਦਾ ਭੋਗ ਪਾ ਕੇ ਉੱਥੋਂ ਦੇ ਪ੍ਰੇਮੀ ਜਿਹੜੇ ਸੀ ਉਹ ਘਰਾਂ ਨੂੰ ਜਾਣ ਦੀ ਤਿਆਰੀ ਕਰ ਰਹੇ ਨੇ। ਇੰਨੀ ਦੇਰ ਤੱਕ ਪਹੁੰਚ ਗਏ ਸੀ, ਮਹਾਂਪੁਰਖ ਪਹੁੰਚੇ। ਉੱਥੋਂ ਦੇ ਜਿਹੜੇ ਬਾਬਾ ਜੀ ਹੈੱਡ ਗ੍ਰੰਥੀ ਸੀ, ਭਾਈ ਜਰਨੈਲ ਸਿੰਘ ਜੀ ਉਹਨਾਂ ਦਾ ਨਾਮ ਸੀ। ਉਹਨਾਂ ਨੇ ਜਦੋਂ ਮਹਾਂਪੁਰਖਾਂ ਨੂੰ ਦੇਖਿਆ, ਭੱਜ ਕੇ ਛਪਾਲ ਚਰਨਾਂ ਤੇ ਲੰਬੇ ਪੈ ਗਏ। ਮਹਾਂਪੁਰਖਾਂ ਨੇ ਚੱਕ ਕੇ ਗਲ ਦੇ ਨਾਲ ਲਾਏ ਤੇ ਆਹ ਸ਼ਬਦ ਪੜ੍ਹਿਆ ਸੀ, ਪਿਆਰ ਨਾਲ ਪੜ੍ਹਿਓ ਜਰਾ। ਗੁਰ ਭਾਈ ਰਤਨਾਂ ਦੀ ਮਾਲਾ, ਗੁਰ ਭਾਈ ਰਤਨਾਂ ਦੀ ਮਾਲਾ, ਗੁਰ ਭਾਈ ਰਤਨਾਂ ਦੀ ਮਾਲਾ, ਗੁਰ ਭਾਈ ਰਤਨਾਂ ਦੀ ਮਾਲਾ। ਭੈਣਾਂ ਬੋਲਿਓ ਭਾਈ। ਗੁਰ ਭਾਈ ਰਤਨਾਂ ਦੀ ਮਾਲਾ, ਗੁਰ ਭਾਈ ਰਤਨਾਂ ਦੀ ਮਾਲਾ, ਗੁਰ ਭਾਈ ਰਤਨਾਂ ਦੀ ਮਾਲਾ, ਗੁਰ ਭਾਈ ਰਤਨਾਂ ਦੀ ਮਾਲਾ।
ਗੁਰ ਭਾਈ ਰਤਨਾਂ ਦੀ ਮਾਲਾ, ਗੁਰ ਭਾਈ ਰਤਨਾਂ ਦੀ ਮਾਲਾ, ਭਾਈ ਰਤਨਾਂ ਦੀ ਮਾਲਾ, ਗੁਰ ਭਾਈ ਰਤਨਾਂ ਦੀ ਮਾਲਾ। ਭਾਈ ਗੁਰਦਾਸ ਜੀ ਦਾ ਬਚਨ ਪੜ੍ਹਿਆ ਮਹਾਂਪੁਰਖਾਂ ਨੇ, ਉਹ ਚਰਨਾਂ ਤੇ ਗਿਰ ਰਿਹਾ ਪਰ ਗਲ ਨਾਲ ਲਾ ਰਹੇ ਨੇ। ਗੁਰਮੁਖ ਹੱਥ ਸੁਖ ਹੱਥ ਹਨ, ਸਾਧ ਸੰਗਤ ਗੁਰ ਕਾਰ ਕਮਾਵੈ। ਪਾਣੀ ਪੱਖਾ ਪੀਹਣਾ ਪੈਰ ਧੋਏ ਚਰਨਾ ਅੰਮ੍ਰਿਤ ਪਾਵੈ। gurbani ਲਿਖ ਪੋਥੀਆਂ ਤਾਲ ਮਰਦੰਗ ਰਬਾਬ ਵਜਾਵੈ। ਤੇ ਅੱਗੇ ਭਾਈ ਜੀ ਕਹਿੰਦੇ ਨੇ ਗੁਰਸਿੱਖਾਂ ਦਾ ਪਿਆਰ ਆਪਸ ਵਿੱਚ ਹੀ ਕਿਤਨਾ ਕਹੈ ਨਮਸਕਾਰ ਡੰਡੌਤ ਕਰ। ਜਿਵੇਂ ਉਹ ਬਾਬਾ ਜਰਨੈਲ ਸਿੰਘ ਜੀ ਨੇ ਲੰਬਿਆਂ ਪੈ ਕਰਕੇ ਡੰਡੌਤ ਕੀਤੀ ਨਾ, ਡੰਡੇ ਵਾਂਗੂ ਲੰਬੇ ਪੈ ਕੇ। ਕਹਿੰਦੇ ਗੁਰਸਿੱਖ ਨੂੰ ਗੁਰਸਿੱਖ ਜਦੋਂ ਰੱਬ ਦਾ ਪਿਆਰਾ ਸਾਧੂ ਮਿਲ ਜਵੇ ਉੱਥੇ ਤਾਂ ਫਿਰ ਸਾਧ ਸੰਗਤ ਸੰਤ ਚਰਨ ਹਮਾਰੋ ਮਾਥਾ, ਸਾਡੇ ਮੱਥੇ ਸਿਰ ਦੇ ਉੱਪਰ ਆਪਣੇ ਚਰਨ ਰੱਖਦੇ ਨੇ, ਉਹ ਵੀ ਥੋੜ੍ਹਾ ਸਤਿਕਾਰ ਹੈ। ਤੇ ਇਸ ਕਰਕੇ ਭਾਈ ਸਾਹਿਬ ਜੀ ਭਾਈ ਗੁਰਦਾਸ ਜੀ ਕਹਿੰਦੇ ਨੇ ਨਮਸਕਾਰ ਡੰਡੌਤ ਕਰ ਗੁਰ ਭਾਈ ਗਲ ਮਿਲ ਗਲ ਲਾਵੈ। ਬੜਾ ਪਿਆਰ ਹੋਇਆ। ਮੈਂ ਸੰਖੇਪ ਵਿੱਚ ਹੀ ਬਸ ਬੇਨਤੀ ਕਰਾਂ, ਦੱਸਿਆ ਉਹਨਾਂ ਨੂੰ ਪਿੰਡ ਵਾਲਿਆਂ ਨੂੰ, ਸਰਦਾਰ ਮੁਕੰਦ ਸਿੰਘ ਜੀ, ਬਜ਼ੁਰਗਾਂ ਦੇ ਨਾਮ ਤਾਂ ਹੁਣ ਮੇਰੇ ਯਾਦ ਨਹੀਂ, ਚੜ੍ਹਾਈ ਕਰ ਗਏ। ਉਹਨਾਂ ਦੇ ਬੱਚੇ ਹੁਣ ਉਹ ਵੀ ਬਜ਼ੁਰਗ ਹੋ ਗਏ ਨੇ, ਸਰਦਾਰ ਦਰਸ਼ਨ ਸਿੰਘ, ਸਰਦਾਰ ਭਰਪੂਰ ਸਿੰਘ, ਸਰਦਾਰ ਲਾਲ ਸਿੰਘ, ਸਰਦਾਰ ਫੌਜਾ ਸਿੰਘ, ਇਹ ਸਾਰੇ ਆਸਾ ਜੀ ਦੀ ਵਾਰ ਆਪ ਹੀ ਪੜ੍ਹਦੇ ਹੁੰਦੇ ਸੀ। ਤੇ ਉਹਨਾਂ ਨੂੰ ਜਦੋਂ ਦੱਸਿਆ ਬਾਬਾ ਜਰਨੈਲ ਸਿੰਘ ਨੇ ਵੀ ਸਾਡੇ Rara Sahib ਦੇ ਟਹਿਕਦੇ ਫੁੱਲ ਨੇ, ਖੁਸ਼ਬੂਆਂ ਦੇਣ ਵਾਲੇ Rara Sahib ਵਾਲੇ ਮਹਾਂਪੁਰਖਾਂ ਦੀ ਬੜੀ ਬਖਸ਼ਿਸ਼ ਹੋਈ ਆ ਦੋਨਾਂ ਮਹਾਂਪੁਰਖਾਂ ਦੀ ਇਹਨਾਂ ਦੇ ਉੱਪਰ। ਤੇ ਉਹਨਾਂ ਨੇ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਸਾਨੂੰ ਦੀਵਾਨ ਦਿਓ, ਧਿਆਨ ਨਾਲ ਸਰਵਣ ਕਰਿਓ ਜਰਾ। ਦਾਸ ਤੋਂ ਪਹਿਲਾਂ ਬਾਬਾ ਜੀ ਕਹਿ ਰਹੇ ਸੀ ਜਿਹੜਾ ਨਾਮ ਜਪਦਾ ਜਪਾਉਂਦਾ ਹੈ, ਨਾਨਕ ਜਨ ਨਾਨਕ ਤੋੜ ਮੰਗਾ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਤੁਹਾਡੇ ਵਿੱਚੋਂ ਬਹੁਤ ਸੰਗਤਾਂ ਦੇ ਯਾਦ ਹੋਊਗਾ। ਦੀਵਾਨ ਲੈਣ ਜਾਣਾ ਮਹਾਂਪੁਰਖਾਂ ਤੋਂ, ਬਾਬਾ ਜੀ ਦੀਵਾਨ ਦਿਓ, ਕਹਿੰਦੇ ਭੇਟਾ ਪਹਿਲਾਂ ਲਵਾਂਗੇ। ਕਈਆਂ ਨੇ ਮਖੌਲ ਕਰਨੇ, ਕਹਿੰਦੇ ਉਹ ਜੀ ਸਾਧ ਦੇਖਿਆ ਜਿਹੜਾ ਮਾਇਆ ਪਹਿਲਾਂ ਮੰਗਦਾ ਕੀ ਦੀਵਾਨ ਲਾਊਗਾ। ਪਰ ਪਿਆਰ ਵਾਲੇ ਕਹਿੰਦੇ ਬਾਬਾ ਜੀ ਦੀਵਾਨ ਦਓ, ਤੁਹਾਡੇ ਲਵਾਉਣੇ ਨੇ, ਭੇਟਾ ਜਿੰਨੀ ਮਰਜ਼ੀ ਲੈ ਲਓ, ਦੱਸੋ ਕਿੰਨੀ ਦਈਏ। ਕਹਿੰਦੇ ਸਵਾ ਮਹੀਨਾ ਲਗਾਤਾਰ ਮੂਲ ਮੰਤਰ ਦੇ ਜਾਪ, ਤੁਹਾਡੇ ਵਿੱਚ ਬਹੁਤ ਸੰਗਤਾਂ ਬੈਠੀਆਂ ਨੇ, ਅੱਜ ਵੀ ਕਈ ਨਗਰਾਂ ਵਿੱਚ ਚੱਲਦੇ ਨੇ।
ਸਵਾ ਮਹੀਨਾ ਲਗਾਤਾਰ ਮੂਲ ਮੰਤਰ ਦੇ ਜਾਪ ਕਰੋ, ਫਿਰ ਤੁਹਾਡੇ ਦੀਵਾਨ ਪੱਕੇ ਨੇ। ਆਹ ਭੇਟਾ ਸਾਡੀ। ਬਹੁਤ ਸਾਰੇ ਨਗਰਾਂ ਵਿੱਚ ਮੂਲ ਮੰਤਰ ਦੇ ਜਾਪ ਤਾਂ ਚੱਲਦੇ ਸੀ, waheguru ਦੇ ਵੀ ਜਾਪ ਚੱਲਦੇ ਨੇ। ਉਹ ਨਗਰ ਵਾਲੇ ਕਹਿੰਦੇ ਬਾਬਾ ਜੀ ਦੀਵਾਨ ਦਿਓ। ਕਹਿੰਦੇ ਐ ਅਸੀਂ ਪਿੰਡਾਂ 'ਚ ਦੀਵਾਨ ਵੰਡਦੇ ਫਿਰਦੇ ਹਾਂ, ਉੱਥੇ ਆਇਓ ਤੁਹਾਨੂੰ ਦੀਵਾਨ ਦੇਵਾਂਗੇ। ਚਲੋ ਸਮਾਇਆ, ਦੀਵਾਨ ਲੱਗੇ। ਬਹੁਤ ਥੋੜ੍ਹੀ ਜਿਹੀ ਜਗ੍ਹਾ ਸੀ ਗੁਰਦੁਆਰਾ ਅੜੀਸਰ ਸਾਹਿਬ, ਤਕਰੀਬਨ 10 ਕੁ ਫੁੱਟ ਦੀ ਜਗ੍ਹਾ ਹੋ ਜਿੱਥੇ darbarsahib ਬਣਿਆ ਹੋਇਆ ਸੀ। ਆਲੇ ਦੁਆਲੇ ਥੋੜ੍ਹੀ ਜਿਹੀ ਚਾਰ ਦੀਵਾਰੀ ਸੀ, ਕੱਚੀ ਜਗ੍ਹਾ ਸੀ। ਦੀਵਾਨ ਲੱਗੇ, ਦੋ ਦੋ ਟਰਾਲੀਆਂ ਇੱਕ ਇੱਕ ਟਰੈਕਟਰ ਦੇ ਮਗਰ ਪਾਈਆਂ ਹੁੰਦੀਆਂ ਸੀ, ਇੰਨਾ ਇਕੱਠ ਹੁੰਦਾ ਬਹੁਤ ਜ਼ਿਆਦਾ। ਉਹ ਮਹਾਂਪੁਰਖ ਸਾਧ ਸੰਗਤ ਬਚਨ ਕਰਿਆ ਕਰਦੇ ਸੀ, ਕਹਿੰਦੇ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੋਵੇ, ਘੋੜਾ ਅੜੀ ਪੈ ਗਿਆ ਸੀ ਨਾ ਉੱਥੇ ਤਮਾਕੂ ਦੇ ਖੇਤ ਵਿੱਚ, ਆਪ ਜੀ ਦੇ ਯਾਦ ਹੋਵੇਗਾ, ਤੇ ਮਹਾਰਾਜ ਨੇ ਚਮਕਾਂ ਵੀ ਮਾਰੀਆਂ ਸੀ। ਸੋ ਗੁਰੂ ਤੇਗ ਬਹਾਦਰ ਜੀ ਦਾ ਬਖਸ਼ਿਆ ਹੋਇਆ ਸਥਾਨ ਹੋਵੇ ਤੇ ਇੱਥੇ ਸੰਗਤਾਂ ਨਾਲ ਜੁੜਨ। ਕਹਿੰਦੇ ਬਾਬਾ ਜੀ ਤੁਸੀਂ ਕਿਰਪਾ ਕਰੋ। ਕਹਿੰਦੇ ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਆਊ, ਤੁਹਾਡੇ ਕੋਲੋਂ ਸੰਗਤਾਂ ਸਾਂਭੀਆਂ ਨਹੀਂ ਜਾਣੀਆਂ। ਸੋ ਆਓ ਸਾਧ ਸੰਗਤ, ਮਹਾਂਪੁਰਖਾਂ ਦੇ ਬਚਨ ਸੀ। ਉੱਥੇ ਰਾਤ ਰਿਹਾ ਕਰਦੇ, ਦਿਨ ਦੇ ਦੀਵਾਨ ਤਾਂ ਹੁੰਦੇ ਸੀ, ਰਾਤ ਨੂੰ ਵੀ ਦੀਵਾਨ, ਸਵੇਰੇ ਆਸਾ ਦੀ ਵਾਰ 'ਚ ਬੜਾ ਇਕੱਠ ਹੋਣਾ। ਅੱਜ ਉਹ ਤੀਰਥ ਬਣ ਗਿਆ। ਭਾਈ ਗੁਰਦਾਸ ਜੀ ਕਹਿੰਦੇ ਨੇ ਤੀਰਥ ਹੋਣ ਸਕਾਰਥੇ ਸਾਰੇ ਜਨਾਂ ਦਾ ਦਰਸ਼ਨ ਪਾਏ। ਤੇ ਆਹ dharna ਪੜ੍ਹੋ। ਇਹ ਜਗ੍ਹਾ ਦਾ ਵੀ ਇਸ ਤਰ੍ਹਾਂ ਹੀ ਸਾਧ ਸੰਗਤ ਪ੍ਰਸੰਗ ਜੇ ਜੋੜੀਏ, ਬੜਾ ਸਮਾਂ ਟਾਈਮ ਦੀ ਲੋੜ ਹੈ। ਲੱਕੜਾਂ ਦੀ ਲੋੜ ਸੀ, ਲੱਕੜਾਂ ਨਹੀਂ ਸੀ ਮਿਲਦੀਆਂ ਕਿਤੋਂ। ਬਾਲਣ ਸਾਰਾ ਮੀਂਹ ਪੈ ਕੇ ਗਿੱਲਾ ਹੋ ਗਿਆ, ਆਰੇ ਤੋਂ ਲੱਕੜ ਨਾ ਮਿਲੇ, ਪਾਠ ਕਰਵਾਉਂਦੇ ਹੁੰਦੇ ਸੀ, ਕਿਤੋਂ ਵੀ ਲੱਕੜ ਨਾ ਮਿਲੇ। ਫਿਰ ਸਾਡੇ ਪ੍ਰੇਮੀ ਇੱਕ ਉਹਨੇ ਸਰਦਾਰ ਗੁਰਮੇਲ ਸਿੰਘ ਕੈਨੇਡਾ ਵਿੱਚ ਰਹਿੰਦੇ ਨੇ, ਉਹਨਾਂ ਨੇ ਬੇਨਤੀ ਕੀਤੀ ਵੀ ਬਾਬਾ ਜੀ ਸਾਡੇ ਉੱਥੇ ਸਿੱਧਾਂ ਦਾ ਸਥਾਨ ਹੈ, ਸ਼ਹੀਦਾਂ ਦਾ ਸਥਾਨ ਹੈ, ਉੱਥੇ ਸੁੱਕੀ ਲੱਕੜ ਬਹੁਤ ਪਈ ਹੈ। ਕਹਿੰਦੇ ਲੈ ਆਓ ਫਿਰ। ਕਹਿੰਦੇ ਸਾਡੇ ਵਿੱਚ ਜੁਰਤ ਨਹੀਂ ਕੋਈ ਇੱਕ ਡੱਕਾ ਵੀ ਉੱਥੋਂ ਚੱਕ ਲਿਆਵੇ ਪਿੰਡ ਨਗਰ ਨਿਵਾਸੀਆਂ। ਸੋ ਇੱਥੇ ਆਏ ਮਹਾਂਪੁਰਖ, ਆ ਕਰਕੇ ਦੇਖਿਆ ਵੀ ਬੜੀ ਰਮਣੀਕ ਜਗ੍ਹਾ ਹੈ। ਇਹ ਜਗ੍ਹਾ ਦੀ ਪੁਕਾਰ ਸੀ, ਉਹ ਅੜੀਸਰ ਸਾਹਿਬ ਦੀ ਵੀ ਪੁਕਾਰ ਸੀ। ਸਾਧ ਸੰਗਤ ਆਹ dharna ਪੜ੍ਹਿਓ ਪਿਆਰ ਦੇ ਨਾਲ, ਜਿੱਥੇ ਬੈਸਨ ਸਾਧ ਜਨ ਕਹੋ ਕਬੀਰ ਹਉ ਭਇਆ ਉਦਾਸ। ਕਹਿੰਦੇ ਤੁਸੀਂ ਕਿਉਂ ਉਦਾਸ ਹੋ ਗਏ? ਕਹਿੰਦੇ ਇਹ ਮਹਾਰਾਜ ਦੱਸੋ ਵੀ ਤੀਰਥ ਵੱਡਾ ਕਿ ਹਰ ਕਾ ਦਾਸ ਤੀਰਥ ਵੱਡਾ ਕਿ ਹਰੀ ਦਾ ਦਾਸ ਵੱਡਾ? ਕਹਿੰਦੇ Rara Sahib ਦੇ ਵੱਲ ਝਾਤੀ ਮਾਰੋ, ਢੱਕ ਸੀ, ਜੰਗਲ ਬੀਆਬਾਨ ਸੀ। ਜਿਨ੍ਹਾਂ ਨੇ ਆਹ ਜਗ੍ਹਾ ਦੇਖੀ ਹੈ, ਜੰਗਲ ਬੀਆਬਾਨ ਸੀ, ਵੀਰਾਨ ਜਗ੍ਹਾ, ਸੱਪ ਸੂੰਕਦੇ ਹੁੰਦੇ ਸੀ। ਕਹਿੰਦੀ ਵੀਰਾਨ ਜਗ੍ਹਾ ਦੇ ਉੱਪਰ ਜੇ ਸਾਧੂ ਰੱਬ ਦਾ ਪਿਆਰਾ ਕੋਈ ਬੈਠ ਗਿਆ, ਉਹ ਧਰਤੀ ਤੀਰਥ ਬਣ ਗਈ। ਤੇ ਫਿਰ ਕੌਣ ਤੀਰਥ ਵੱਡਾ ਹੋਇਆ ਕਿ waheguru ਪਰਮੇਸ਼ਰ ਦਾ ਪਿਆਰਾ ਵੱਡਾ ਹੋਇਆ। ਇਸ ਕਰਕੇ ਆਹ dharna ਪੜ੍ਹਿਓ ਜਰਾ ਪਿਆਰ ਦੇ ਨਾਲ। ਉਹੀ ਪਿਆਰ ਮਹਾਂਪੁਰਖਾਂ ਵੱਲੋਂ।
ਉਹਨਾਂ ਦੇ ਜੀਵਨ ਵੱਲ ਜੇ ਦੇਖੀਏ, ਮੈਂ ਆਪਣੀ ਹੱਡ ਬੀਤੀ ਬੇਨਤੀ ਕਰਾਂ, ਉਹ ਚੰਗਾ ਨਹੀਂ ਲੱਗਦਾ, ਸੋਭਾ ਨਹੀਂ ਪਾਉਂਦਾ। ਉਹਨਾਂ ਨੇ ਸਾਧ ਸੰਗਤ ਐਸੇ ਕਾਰਨਾਮੇ ਕੀਤੇ ਐਡੇ ਵੱਡੇ ਵੱਡੇ। ਉਹੀ ਪਿਆਰ ਅੱਜ ਮਹਾਂਪੁਰਖਾਂ ਵੱਲੋਂ, santbaba ਸਤਨਾਮ ਸਿੰਘ ਜੀ ਵੱਲੋਂ, ਪਿੱਛੇ ਦਾਸ ਨੂੰ ਅਟੈਕ ਦੀ ਬਿਮਾਰੀ ਹੋਈ, ਇੱਥੇ ਸੰਗਤਾਂ ਤੋਂ ਜਾਪ ਵੀ ਕਰਵਾਏ ਔਰ ਸਾਧ ਸੰਗਤ ਸ੍ਰੀ ਅਖੰਡ ਪਾਠ ਸਾਹਿਬ ਮਾਇਆ ਦੀ ਵੀ ਬਹੁਤ ਜ਼ਿਆਦਾ ਉਹਨਾਂ ਨੇ ਮਦਦ, ਸ੍ਰੀਮਾਨ santbaba ਬਲਜਿੰਦਰ ਸਿੰਘ ਜੀ rarasahibwale, ਪਤਾ ਨਹੀਂ ਕੀ ਪਿਛਲਾ ਸਨੇਹ ਸੀ, ਅਰਦਾਸਾਂ ਬੇਨਤੀਆਂ ਸੰਗਤਾਂ ਦੇ ਕੋਲੋਂ। ਸੋ ਆਓ ਆਖਰੀ dharna ਪੜ੍ਹ ਕੇ ਆਉਣ ਵਾਲਾ ਸਮਾਂ ਮਹਾਂਪੁਰਖਾਂ ਕੋਲੋਂ ਸਰਵਣ ਕਰੀਏ। ਸਾਧ ਸੰਗਤ ਤੀਰਥ ਪ੍ਰਗਟ ਕਰਤਾ ਹਰੀ ਦਿਆਂ ਭਗਤਾਂ ਨੇ, ਤੀਰਥ ਪ੍ਰਗਟ ਕਰਤਾ ਹਰੀ ਦਿਆਂ ਭਗਤਾਂ ਨੇ। ਸੋਈ ਸਾਡੇ ਪਿੰਡ ਤਾਂ ਭਿੱਖੀ ਦੇ ਵਿੱਚ darbarsahib ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਧਰਮਸ਼ਾਲਾ ਦੇ ਵਿੱਚ ਕਮਰਾ ਸੀ ਇੱਕ ਛੋਟਾ ਜਿਹਾ, ਉੱਥੇ ਹੁੰਦੇ ਸੀ। ਅਖੰਡ ਪਾਠ ਦੇ ਭੋਗ ਤੇ ਆਏ ਮਹਾਂਪੁਰਖ, ਕਹਿੰਦੇ ਉਹ ਤੁਹਾਡੇ ਵਰਗਾ ਨਗਰ ਮਾੜੇ ਭਾਗਾਂ ਵਾਲਾ ਕਿਹੜਾ ਹੋਊ, Rara Sahib ਦੀਆਂ ਜੜ੍ਹਾਂ 'ਚ ਬੈਠੇ ਹੋ, ਉੱਧਰ ਬਰਾਤੀ ਆਉਂਦੇ ਨੇ ਸ਼ਰਾਬ ਪੀਂਦੇ ਨੇ, ਉੱਧਰ ਮਹਾਰਾਜ ਦੇ ਸਰੂਪ ਧਰਮਸ਼ਾਲਾ 'ਚੋਂ ਤੁਸੀਂ ਘਰਾਂ 'ਚ ਨੂੰ ਲੈ ਕੇ ਜਾਂਦੇ ਹੋ, ਘਰਾਂ 'ਚ ਆਨੰਦ ਕਾਰਜ ਹੁੰਦੇ ਸੀ। ਐਸੇ ਮਹਾਂਪੁਰਖਾਂ ਨੇ ਬਾਣੀ ਦੇ ਬਾਣ ਮਾਰੇ। ਅੱਜ ਪਿੰਡ ਵੀ ਅਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਔਰ ਆਏ ਬੈਕੁੰਠ ਬਣਾਇਆ। ਬਹੁਤ ਭੁੱਲਾਂ ਹੋਈਆਂ ਨੇ, ਮਹਾਂਪੁਰਖਾਂ ਦੇ ਪਾਏ ਪੂਰਨਿਆਂ ਤੇ ਚੱਲੀਏ, ਹਰ ਇੱਕ ਨਾਲ ਪਿਆਰ ਕਰੋ, ਨਫ਼ਰਤਾਂ ਨੂੰ ਮਨ ਵਿੱਚੋਂ ਕੱਢੋ। ਉਹਨਾਂ ਦੇ ਅੰਦਰ ਪਿਆਰ ਹੀ ਸੀ, ਹਰ ਇੱਕ ਨਾਲ ਪਿਆਰ ਕਰਨਾ। ਤੇਰੇ ਫੂਲੋਂ ਸੇ ਵੀ ਪਿਆਰ, ਤੇਰੇ ਕਾਂਟੋਂ ਸੇ ਪਿਆਰ। ਪੁੱਛ ਕੇ ਦੇਖੋ, ਜਿਹਨੂੰ ਮਰਜ਼ੀ ਪੁੱਛ ਲਓ, ਉਹ ਕਹੂ ਮੇਰੇ ਨਾਲ ਪਿਆਰ ਕਰਦੇ ਸੀ, ਦੂਜਾ ਕਹੂ ਮੇਰੇ ਨਾਲ ਪਿਆਰ ਕਰਦੇ, ਹੈ ਹੀ ਪਿਆਰ ਸੀ। ਆਓ ਉਹਨਾਂ ਤੋਂ ਸਾਧ ਸੰਗਤ ਇਹ ਵਿਰਸੇ ਵਿੱਚੋਂ ਲਈਏ, ਹਰ ਇੱਕ ਨਾਲ ਪਿਆਰ ਕਰੋ, ਨਫ਼ਰਤਾਂ ਨੂੰ ਮਨ ਵਿੱਚੋਂ ਕੱਢੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰੀਏ। simran ਕਰੋ ਜਿੰਨਾ ਹੋ ਸਕਦਾ ਹੈ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ simran ਕਰਨਾ ਕਰੋ, ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰੀਏ। ਬਹੁਤ ਸਾਰੀਆਂ ਭੁੱਲਾਂ ਚੁੱਕਾਂ ਹੋਈਆਂ ਨੇ, ਮੇਰੀਆਂ ਆਪਣੀਆਂ ਨੇ, ਜੋ ਬੋਲੇ ਆ ਉਹ ਹੀ ਮਹਾਂਪੁਰਖਾਂ ਦੀ ਹੀ ਕਿਰਪਾ ਹੈ। ਉਹ ਮੂਰਖ ਕਾਰੈ ਲਾਈਆ ਨਾਨਕ ਹਰ ਕੰਮੇ, ਇਹ ਮਹਾਂਪੁਰਖਾਂ ਦਾ ਇਹੀ ਕੰਮ ਹੈ, ਇੱਧਰ ਨੂੰ ਲਾ ਦਿੱਤਾ। ਨਹੀਂ ਤੇ ਸਾਧ ਸੰਗਤ ਇੱਕ ਮੂਰਖ ਹੀ ਕਿਹਾ ਕਰਦੇ ਸੀ, ਸਾਰੇ ਨਗਰ ਨਿਵਾਸੀ ਨੇੜੇ ਵਾਲੇ ਤਾਂ ਜਾਣਦੇ ਹੀ ਨੇ, ਉਹਨਾਂ ਦੇ ਕਿੰਨੇ ਕੁ ਗੁਣ ਗਾਈਏ। ਸੋ ਜਿੰਨੇ ਗਾਏ ਜਾਣ ਥੋੜ੍ਹੇ ਨੇ। ਜੋ ਗੁਰਮਤਿ ਵਿੱਚ ਬੋਲਿਆ ਉਹਨਾਂ ਨੇ ਬੁਲਾਇਆ, ਮੇਰੇ ਵਿੱਚ ਕੋਈ ਜ਼ਰੂਰਤ ਨਹੀਂ ਬੋਲਣ ਦੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਾਰੇ ਪਿਆਰ ਦੇ ਸਹਿਤ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ,
waheguru.